ਫੋਨ ਕਰਕੇ ਬੁਲਾ ਲਿਆ ਮੇਰੇ ਪੁੱਤ ਨੂੰ ਮੜਕੇ ਕੁਛ ਦੇਤਾ ਮੇਰੇ ਪੁੱਤ ਨੂੰ ਕਿਹਨੇ ਬੁਲਾਇਆ ਜੀ ਫੋਨ ਕਰਕੇ ਖੁਸ਼ੀ ਨੇ ਤੇ ਗਰਮੀਤ ਨੇ ਤੇ ਕਾਕੇ ਨੇ ਇਹਨਾਂ ਨੇ ਬੁਲਾ ਕੇ ਮੇਰੇ ਪੁੱਤ ਨੂੰ ਕੁਛ ਦੇਤਾ ਵਾ ਇਹ ਮੇਰੇ ਪੁੱਤ ਦਾ ਦੀ 15 ਸਾਲ ਕੁੜੀ ਆਏ ਵੇ ਜਵੜੇ ਨੂੰ ਤੇ ਇਹ ਤਨੜਾ ਬੜੇ ਵੇ ਫੋਨ ਕਰਕੇ ਬੁਲਾ ਲਿਆ ਮੇਰੇ ਪੁੱਤ ਨੂੰ ਮੜਕੇ ਕੁਛ ਦੇਤਾ ਮੇਰੇ ਪੁੱਤ ਨੂੰ ਕਿੱਨੇ ਬੁਲਾਇਆ ਜੀ ਫੋਨ ਕਰਕੇ ਖੁਸ਼ੀ ਨੇ ਤੇ ਗਰਮੀਤ ਨੇ ਤੇ ਕਾਕੇ ਨੇ ਇਹਨਾਂ ਨੇ ਬੁਲਾ ਕੇ ਮੇਰੇ ਪੁੱਤ ਨੂੰ ਕੁਛ ਦੇਤਾ ਵਾ ਤੇ ਮੈਂ ਏਦਾਂ ਆਇਆ ਬਸ ਜਦੋਂ ਖਾਦਾ ਵਾ ਸਾਨੂੰ ਪਤਾ ਨਹੀਂ ਲੱਗਾ ਤੇ ਬਾਅਦ ਪਤਾ ਨਹੀਂ ਕੀ ਦੇਤਾ ਮੜਕੇ ਕਿੰਨੇ ਚਿਰ ਤੋਂ ਗੱਲਬਾਤ ਸੀਗੀ ਇਹਨਾਂ ਦੀ 3 ਸਾਲ ਹੋ ਗਏ ਸੀ ਤੇ ਹੁਣ ਕਹਿੰਦਾ ਸੀ ਮੈਂ ਆਪਣੀ ਘਰ ਦੀ ਨੂੰ ਰੱਖਣਾ ਤੈਨੂੰ ਉਹਨਾਂ ਨੂੰ ਰੱਖਣਾ ਤੇ ਇੱਥੋਂ ਹੀ ਉਹਨੇ ਵੈਰ ਕੱਢਿਆ ਪਹਿਲਾਂ ਕੋਈ ਧਮਕੀ ਨਾਲ ਲੜਾਈ ਧਮਕੀ ਲਾਉਂਦੇ ਸੀ ਆਂਦੇ ਟੋਟੇ ਗਰਮੀਤ ਕਾਕਾ ਤੇ ਗਰਮੀਤ ਕੀ ਕਹਿੰਦੇ ਸੀ ਆਂਦੇ ਤੇਰਾ ਮੁੰਡਾ ਟੋਟੇ ਕਰਕੇ ਮਾਰਦਾ ਮੈਂ ਮੈਂ ਕਿਹਾ ਜਦੋਂ ਮਾਰੋਗੇ ਉਹਦਾ ਵੇਖ ਲਊ ਮੈਨੂੰ ਨਹੀਂ ਪਤਾ ਜ਼ਹਿਰ ਦੇ ਦੇਣੀ ਇਹਨਾਂ ਮੇਰੇ ਪੁੱਤ ਨੂੰ ਸਾਬ ਦਵਾਓ ਹਨੂਣ ਤੁਸੀਂ ਪੁਲਿਸ ਨੂੰ ਕੰਪਲੇਨਟ ਕੀਤੀ ਹਾਂਜੀ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਮੰਗ ਕੀ ਉਹਨਾਂ ਨੂੰ ਲੱਗਦਾ ਪੈਸੇ ਖਾਲੇ ਉਦੋਂ ਪੁਲਿਸ ਵਾਲਿਆਂ ਨੇ ਗੱਲ ਨਹੀਂ ਸੁਣਦਾ ਸਾਡੀ ਪੁਲਿਸ ਵਾਲਿਆਂ ਨੇ ਪੈਸੇ ਖਾਲੇ ਆ ਤੇ ਪੁਲਿਸ ਨੂੰ ਤੁਸੀਂ ਦੱਸਿਆ ਸਾਰੀ ਗੱਲਬਾਤ ਕੀ ਕੀਤੀ ਨਹੀਂ ਮੈਂ ਨਹੀਂ ਗਈ ਉਹ ਗਏ ਬਸ ਦੰਦੇ ਬੰਦੇ ਗਏ ਮੈਂ ਨਹੀਂ ਗਈ ਉਥੇ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਮੰਗ ਮੈਂ ਇਹ ਕਹਿੰਨੀ ਮੈਨੂੰ ਇਨਸਾਫ ਚਾਹੀਦਾ ਮੇਰੇ ਇਹਨਾਂ ਤਿੰਨੇ ਜਾਣੇ ਪਰਚੇ ਚ ਚਾਹੀਦੇ ਅੰਦਰ ਜੇਚ ਚਾਹੀਦੇ ਮੇ ਇੱਕ ਕਾਕਾ ਇੱਕ ਗਰਮੀਤ ਇੱਕ ਖੁਸ਼ੀ ਇਹਨਾਂ ਤਿੰਨਾਂ ਨੂੰ ਅੰਦਰ ਕਰੋ ਕਾਕਾ ਕੋਣ ਹੈ ਕਾਕਾ ਵਾਲਾ ਦੇਵੋਰੇ ਆ ਉਹ ਵੀ ਟਮਕੀਆਂ ਦਿੰਦਾ ਸੀ ਹਾਂਜੀ ਮੈਂ ਯੂਜ਼ ਕਰ ਲਾਂ ਤੁਹਾਨੂੰ ਮੇਰਾ ਨਾਮ ਮਨਪ੍ਰੀਤ ਕੌਰ ਮੇਰੇ ਨਾਲ ਐਕਸਪਾਇਰ ਹੋਏ ਆ ਪਰ ਸਾਡੇ ਨਾਲ ਦੀ ਅਗਰ ਜਾ ਕੇ ਇੱਕ ਜਨਾਨੀ ਰਹਿੰਦੀ ਆ ਉਹਨੇ ਮੈਨੂੰ ਆਪਣੇ ਘਰ ਵਾਲੇ ਮੇਰੇ ਘਰ ਵਾਲੇ ਨੂੰ ਆਪਣੀ ਗੱਲਾਂ 'ਚ ਫਸਾਇਆ ਸੀ ਠੀਕ ਹੈ ਫਸਾਫ ਸੋਕੇ ਤੇਰੇ ਘਰ ਵਾਲੇ ਨੇ ਕੁਝ ਦੇਖ ਕੇ ਇਹਨੂੰ ਮਾਰਦਾ ਬਸ ਦੋਨੇ ਨੇ ਰਲੇ ਆ ਦੋਨਾਂ ਜਿਹੇ ਦੇ ਕੇ ਕੋਸ਼ ਮਾਰਤਾ ਇਹਨੂੰ ਚੰਗਾ ਭਰਾ ਕਰੋ ਗਿਆ ਵਾ 10 ਵਜੇ ਘਰੇ ਗਏ ਦਾ 10 ਵਜੇ ਗਏ 12 ਵਜੇ ਜਦੋਂ ਆਏ ਆ ਫੋਨ ਕਰਕੇ ਬੁਲਾ ਲਿਆ ਫੋਨ ਕਰਕੇ ਬੁਲਾ ਲਿਆ ਨਾ ਸਾਤ ਲਿਆ ਵਾ 12 ਵਜੇ ਜਦੋਂ ਆਏ ਬੇੋਸ਼ੀ ਦੇ ਹਾਲਤ ਚ ਘਰ ਆਏ ਆ ਪਤਾ ਨਹੀਂ ਕੀ ਖਵਾਤਾ ਇਹਨਾਂ ਨੇ ਬਸ ਤੁਹਾਡੇ ਹਸਬੰਦ ਕੋਈ ਨਸ਼ਾ ਪੱਤਾ ਕਰਦੇ ਨਹੀਂ ਨਹੀਂ ਕੋਸ਼ ਨਹੀਂ ਖਾਂਦੇ ਕੋਸ਼ ਨਹੀਂ ਖਾਂਦੇ ਰੋਸ਼ਨੀ ਜਾਨਾ ਉਹ ਕਿੱਥੇ ਰਹਿੰਦੇ ਸੀ ਤੇ ਕਿੰਨੇ ਚਿਰ ਤੋਂ ਗੱਲਬਾਤ ਕਿੰਨੇ ਚਿਰ ਤੋਂ ਗੱਲਬਾਤ ਸੀ ਉਹਨੇ 3 ਸਾਲ ਤੋਂ 4 ਸਾਲ ਤੋਂ ਗੱਲਬਾਤ ਆ 4 ਸਾਲ ਉਹ ਘੜ ਘੜ ਲੜਾਈ ਮੁੱਕਦੀ ਨਹੀਂ ਜਨਾਨੀ ਨੇ ਇਹਨੇ ਕੁਛ ਦੇ ਦਿੱਤਾ ਇਹਨੂੰ ਕਹਿੰਦੀ ਵੀ ਫੋਨ ਵੀ ਕਰਵਾਇਆ ਇਹ ਕੇ ਤੋ ਕਹਿੰਦਾ ਕਹਿੰਦੀ ਰੱਖੀ ਦਿਨ ਮੈਂ ਮਰਵਾ ਦੇਣਾ ਵਾ ਜੇ ਤੂੰ ਮਾਰ ਜੇ ਤੂੰ ਜੇ ਤੂੰ ਮਨ ਪੀ ਰੱਖਣਾ ਜਾਂ ਮੈਨੂੰ ਰੱਖਲਾ ਮੈਂ ਪੀਣ ਜਾਂਦੇ ਜੇ ਮੈਨੂੰ ਨਾ ਰੱਖਿਆ ਤੇ ਮੈਂ ਮਰਵਾ ਦੇਣਾ ਹੀ ਮੈਨੂੰ ਦੱਸਿਆ ਵੀ ਮਰਵਾਇ ਦਿੱਤਾ ਮੇਰੇ ਲੱਕੀ ਨੂੰ ਉਹਦੇ ਨਾਲ ਖੁਸ਼ਦੀਪ ਔਰ ਖੁਸ਼ੀ ਨਾਲ ਇਹ ਅਧਿਕਾਰ ਵਾਲੇ ਜਾਨੀ ਕਰਵਲੇ ਨਗਰਮੀਤ ਸਿੰਘ ਗਰਮੀਤ ਸਿੰਘ ਕਾਕਾ ਸਿੰਘ ਇਹਦੇ ਵਿੱਚ ਹਰਦੇਵ ਸਿੰਘ ਦੀਪੂ ਹੈ ਸਾਡੇ ਛੇ ਤੋਂ ਦੋ ਦੋ ਸਾਡਾ ਰੰਗਦਾ ਰਹਿਣ ਵਾਲਾ ਉਹਦੇ ਪ੍ਰਵਾਰ ਵੱਲੋਂ ਇਨਫੋਰਮੇਸ਼ਨ ਮਿਲੀ ਸੀ ਵੀ ਸ਼ੱਕੀ ਲਾਚ ਤੋਂ ਦੀ ਡੈਥ ਹੋਈ ਹੈ ਉਹਦੀ ਬਾਡੀ ਸ੍ਰੀ ਗੁਰੂ ਰਾਮਦਾਸ ਹਸਪੀਟਲ ਸੀ ਉੱਥੋਂ ਲੈ ਕੇ ਉਹਨਾਂ ਦਾ ਪੋਸਟਮਾਰਟ ਵਗੈਰਾ ਕਰਾਇਆ ਗਿਆ ਹੋਰ ਰਿਪੋਰਟ ਦੀ ਵੇਟ ਹੋ ਰਹੀ ਹੈ ਰਿਪੋਰਟ ਆਊਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ ਲੇਡੀਜ਼ ਜੈ ਜੀ ਮੇਰੀ ਬਾਈ ਕੈਰੀਆ ਕੋਈ ਜਨਾਨੀ ਨੇ ਕੁਝ ਸੁਣਾਇਆ ਉਹਨਾਂ ਦੇ ਤਾਲ ਪਾਸ ਨਹੀਂ ਰਸਤਾ ਤਾਂ ਕੋਈ ਮਤਲਬ ਹੀ ਨਹੀਂ ਜੀ ਅਜੇ ਤਾਂ ਪੋਸਟਵਾਰਡ ਹੋਇਆ ਉਹਦੇ ਚ ਪੋਸਟਵਾਰਡ ਰਿਪੋਰਟ ਆਉਗੀ ਜੇਕਰ ਕੋਈ ਉਹਦੇ ਚ ਸ਼ੱਕੀ ਹਾਲਾਤ ਪਏ ਗਏ ਫਿਰ ਕਾਰਵਾਈ ਕੀਤੀ ਜਾਊਗੀ ਥੈਂਕ ਯੂ ਹੁਣ ਕਿਹੜੀ ਆਪਣੇ ਘਰ ਦੇ 174 ਦੀ ਕਾਰਵਾਈ